ਪੁਸ਼ਪਮ ਤੇ ਪੁਸ਼ਪਮ ਤੇ ਪੁਸ਼ਪਾਣੀ ਸਮਰਪਯਾਮਿ। ਧੂਪਮਾਗ੍ਰਾਪੇ ਦੇ ਪਰਾਰਾਜ ਓਮ ਹਰਿ ਹਰਿ ਕਰੁ। ਓਮ ਹਰਿ। ਰੱਖ ਦੇ, ਰੱਖ ਦੇ। ਬਹੁਤ ਬਹੁਤ ਮੁਬਾਰਕਾਂ। ਧਨ ਧਾਨਿਆ ਦੇਵੀ ਪੁਸ਼ਪਾਦਿ ਸਰਵ ਕਾਮ
ਮੈਂ ਕਹਿੰਦਾ ਠੀਕ ਹੈ, ਇੱਥੇ
ਓਮ।
ਇਹ ਤੋਂ ਪਾਲਾਂ ਦੇ ਉੱਪਰ।
Ekta Lehar ਦੀ ਟੀਮ ਇਸ ਵਕਤ ਲਕਸ਼ਮੀ ਨਾਰਾਇਣ ਮੰਦਰ, ਦੇਵੀ ਤਲਾਬ ਮੰਦਰ ਦੇ ਵਿੱਚ ਮੌਜੂਦ ਆ, ਜਿੱਥੇ ਝੰਡੇ ਦੀ ਰਸਮ ਹੋਈ ਆ ਔਰ ਜਨਮ ਅਸ਼ਟਮੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਵੇਗੀ। ਥੋੜੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਇੱਥੇ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਜੀ।
ਢੀਂਗਰਾ ਸਾਹਿਬ, ਅੱਜ ਸਾਡੀ ਸਾਰੀ ਟੀਮ ਜਨਮ ਅਸ਼ਟਮੀ ਦਾ ਤਿਉਹਾਰ ਆਪਣੇ ਮੰਦਰ ਮਨਾ ਰਹੀ ਹੈ। ਸਵੇਰ ਤੋਂ ਲੈ ਕਾਫੀ ਆਪਣਾ ਪੂਜਾ ਹੋਈ ਹੈ ਇੱਥੇ, ਪੂਜਾ ਅਰਚਨਾ ਹੋਈ ਹੈਗੀ ਹੈ। ਉਸ ਤੋਂ ਬਾਅਦ ਝੰਡੇ ਰਸਮ ਹੋਈ ਹੈਗੀ ਹੈ ਔਰ ਸ਼ਾਮ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਅਸੀਂ ਇੱਥੇ ਆਉਣ 'ਤੇ ਆਪਣੇ ਚੀਫ ਭੱਲਾ ਸਾਹਿਬ, ਮਾਸਟਰ ਜੀ, ਵਿਪਨ ਜੀ ਅਤੇ ਪੁਰੀ ਸਾਹਿਬ ਦਾ ਸਵਾਗਤ ਕਰਦੇ ਹਾਂ ਔਰ ਇੱਦਾਂ ਉਮੀਦ ਕਰਦੇ ਹਾਂ ਕਿ ਹਰ ਸਾਲ ਇੱਦਾਂ ਹੀ ਜਨਮ ਅਸ਼ਟਮੀ ਧੂਮਧਾਮ ਮਨਾਈ ਮਨਾਇਆ ਕਰਾਂਗੇ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਗੱਲਬਾਤ ਹੋਰ ਕਰ ਲੈਂਦੇ ਸਰ। ਔਰ ਜਨਮ ਅਸ਼ਟਮੀ ਦਾ ਸ਼ੁਭ ਦਿਹਾੜਾ ਜੀ, ਝੰਡੇ ਦੀ ਰਸਮ ਅਦਾ ਹੋਈ ਆ ਔਰ ਜਨਮ ਅਸ਼ਟਮੀ ਪੂਰੇ ਦੇਸ਼ ਦੇ ਵਿੱਚ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ।
ਅੱਜ ਸੱਚਮੁੱਚ ਹੀ ਸਾਡੇ ਭਾਰਤ ਵਾਸੀਆਂ ਲਈ ਤੇ ਵਿਦੇਸ਼ ਵਿੱਚ ਬੈਠੇ ਜਿਹੜੇ ਸਾਡੇ ਭਾਰਤ ਦੇ ਬਾਸ਼ਿੰਦੇ ਆ, ਉਹਨਾਂ ਲਈ ਵੀ ਸੱਚਮੁੱਚ ਹੀ ਬੜੀ ਖੁਸ਼ੀ ਦਾ ਪਲ ਹੈ ਕਿ ਅੱਜ ਭਗਵਾਨ ਕ੍ਰਿਸ਼ਨ ਦੇ ਜਨਮ ਦੇ ਉਪਲਕਸ਼ ਵਿੱਚ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਇਹ ਸਾਨੂੰ ਅੱਜ ਮੈਨੂੰ ਆਪਣੇ ਪਰਿਵਾਰ ਸਮੇਤ ਇੱਥੇ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਠਾਕੁਰ ਜੀ ਦੀ ਪੂਜਾ ਕਰਾਉਣ ਦਾ ਮੌਕਾ ਮਿਲਿਆ। ਇਹ ਸੱਚਮੁੱਚ ਹੀ ਬੜੇ ਸੁਭਾਗਾਂ ਵਾਲਾ ਦਿਨ ਹੈ ਕਿ ਜਿੱਥੇ ਅੱਜ ਸਾਨੂੰ ਇੱਥੇ ਬੈਠ ਕੇ ਭਗਵਾਨ ਦੇ ਚਰਨਾਂ ਵਿੱਚ ਬੈਠ ਕੇ ਪੂਜਾ ਕਰਨ ਦਾ ਮੌਕਾ ਮਿਲਿਆ। ਅੱਜ ਇੱਥੇ ਝੰਡੇ ਦੀ ਰਸਮ ਵੀ ਅਦਾ ਕੀਤੀ ਗਈ ਹੈ, ਜਿਹਦੇ ਵਿੱਚ ਸ਼੍ਰੀ ਆਕਾਸ਼ ਭੱਲਾ ਜੀ, ਸਰਦਾਰ ਬ੍ਰਿਜ ਸਰਦਾਰ ਭੁਪਿੰਦਰ ਸਿੰਘ ਜੀ, ਰਜੀਵ ਪੁਰੀ ਜੀ, ਮਹਾਜਨ ਸਾਹਿਬ ਅਤੇ ਹੋਰ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਇੱਥੇ ਇੱਥੇ ਪਹੁੰਚੇ ਹਨ ਅਤੇ ਮੈਂ ਦੇਖ ਰਿਹਾ ਕਿ ਮੰਦਰ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਹੈ। ਇਹ ਮੈਂ ਇਸ ਮੌਕੇ 'ਤੇ ਸਮੂਹ ਦੇਸ਼ ਵਾਸੀਆਂ ਨੂੰ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਾਰੇ ਬਾਸ਼ਿੰਦਿਆਂ ਨੂੰ ਇਸ ਮੌਕੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਭਗਵਾਨ ਕ੍ਰਿਸ਼ਨ ਅੱਗੇ ਬੇਨਤੀ ਕਰਦਾ ਹਾਂ ਕਿ ਸਾਡੇ ਦੇਸ਼ ਉੱਤੇ ਹਮੇਸ਼ਾ ਹੀ ਉਹ ਆਪਣਾ ਮਿਹਰ ਭਰੇ ਹੱਥ ਰੱਖਣ।
ਸ਼ੁਕਰੀਆ ਜੀ। ਜੀ।
ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ। ਔਰ ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਵਿੱਚ ਅੱਜ ਬਹੁਤ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸ਼ਾਮ ਨੂੰ ਇੱਥੇ ਦਰਸ਼ਨ ਜ਼ਰੂਰ ਦੇਣ।
ਸ਼ੁਕਰੀਆ ਜੀ ਸਰ।
ਜਨਮ ਅਸ਼ਟਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਤਾਂ ਪ੍ਰਦੇਸ਼ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਮੈਨੂੰ ਮੌਕਾ ਮਿਲਿਆ ਇੱਥੇ ਲਕਸ਼ਮੀ ਨਾਰਾਇਣ ਮੰਦਰ ਆ ਕੇ ਝੰਡਾ ਚੜ੍ਹਾਉਣ ਦਾ, ਤਾਂ ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਮਹਿਸੂਸ ਕਰਦਾ। ਪਰਮਾਤਮਾ ਇੱਦਾਂ ਕਰੇ ਸਾਨੂੰ ਮੌਕੇ ਮਿਲਦੇ ਰਹਿਣ। Thank you.
ਹਾਂਜੀ ਮਾਸਟਰ ਜੀ।
ਅੱਜ ਬੜਾ ਹੀ ਕ੍ਰਿਸ਼ਨ ਅਸ਼ਟਮੀ ਜੀ ਦਾ ਬੜਾ ਸ਼ੁਭ ਦਿਹਾੜਾ ਹੈ। ਇਸ ਦਿਹਾੜੇ ਤੇ ਸਮੂਹ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਦੀ ਝੋਲੀ ਭਰੇ ਤੇ ਸਭ ਨੂੰ ਆਪਣਾ ਆਸ਼ੀਰਵਾਦ ਦੇਵੇ। ਅੱਜ ਇੱਥੇ ਆਏ ਆ, ਭੱਲਾ ਜੀ ਨੇ ਝੰਡਾ ਚੜਾਇਆ, ਬੜੀ ਇਹਨਾਂ ਨੂੰ ਵਧਾਈ, ਇਹਨਾਂ ਦੇ ਪਰਿਵਾਰ ਨੂੰ ਵਧਾਈ। ਪੂਜਾ ਹੋਈ ਹੈ, ਬੜੇ ਧਿਆਨ ਨਾਲ, ਗੌਰ ਨਾਲ ਅਸੀਂ ਉਹਦੇ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਕਰੇ ਇਸੇ ਤਰ੍ਹਾਂ ਸਭ ਨੂੰ ਇਹ ਖੁਸ਼ੀਆਂ ਦੇਵੇ ਔਰ ਸਾਰੇ ਹੀ ਇਸ ਤਰ੍ਹਾਂ ਖੁਸ਼ੀ-ਖੁਸ਼ੀ ਰਲ ਕੇ ਤਿਉਹਾਰ ਮਨਾਈਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਜਨਮ ਅਸ਼ਟਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਬਹੁਤ ਹੀ ਸਜਾਵਟ ਨਾਲ ਇਹ ਪਰਬ ਜਿਹੜਾ ਮਨਾਇਆ ਜਾ ਰਿਹਾ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਧਰਮਸ਼ਾਲਾ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਲਕਸ਼ਮੀ ਨਾਰਾਇਣ ਮੰਦਰ ਵਿੱਚ ਮਨਾਈ ਜਾਂਦੀ ਹੈ ਔਰ ਟਰਸਟ ਦੇ ਪ੍ਰਧਾਨ ਸੁਨੀਲ ਮਹਾਜਨ ਬੱਗਾ ਜੀ, ਚੇਅਰਮੈਨ ਨਿਰਮਲ ਕੁਮਾਰ ਬਿੱਟੂ ਜੀ ਤੇ ਸਾਰੀ ਟਰਸਟ ਕਮੇਟੀ ਔਰ ਵਿੰਦਰਪੁਰੀ ਜੀ, ਰਜੀਵ ਪੁਰੀ ਜੀ ਔਰ ਵਰਮਾ ਜੀ ਔਰ ਔਰ ਸਾਰੇ ਮੈਂਬਰ ਕਮੇਟੀ ਦੇ ਹਾਜ਼ਰ ਆ ਔਰ ਸ਼ਾਮ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ-ਧਾਮ ਨਾਲ ਮਨਾਈ ਜਾਊਗੀ। ਸਾਰਿਆਂ ਨੂੰ ਇਸ ਸੰਬੰਧ ਦੇ ਵਿੱਚ ਲੱਖ ਲੱਖ ਵਧਾਈ ਹੋਵੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਆਪਣੇ ਵੱਲੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸੰਬੰਧ 'ਚ। ਜੈ ਸ਼੍ਰੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਲਕਸ਼ਮੀ ਨਾਰਾਇਣ ਮੰਦਰ ਦੇਵੀ ਤਲਾਬ ਮੰਦਰ ਤੋਂ ਦਿਖਾ ਰਹੇ ਸੀ, ਜਿੱਥੇ ਝੰਡੇ ਦੀ ਰਸਮ ਹੋਈ ਆ। ਇਸ ਤੋਂ ਬਾਅਦ ਜਨਮ ਅਸ਼ਟਮੀ ਦਾ ਨੂੰ ਖੂਬਸੂਰਤ ਢੰਗ ਦੇ ਨਾਲ ਮੰਦਰ ਨੂੰ ਸਜਾਇਆ ਜਾਵੇਗਾ ਅਤੇ ਸ਼ਾਮ ਨੂੰ ਖੂਬ ਰੌਣਕਾਂ ਲੱਗਣਗੀਆਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.